ਬਾਬਾ Banda Singh ਬਹਾਦਰ, ਜਿਨ੍ਹਾਂ ਨੇ ਫਰਾਂਸ ਦੇ ਇਨਕਲਾਬ ਤੋਂ ਪਹਿਲਾਂ ਪੰਜਾਬ 'ਚ ਜ਼ਮੀਨੀ ਸੁਧਾਰਾਂ ਦਾ ਇਨਕਲਾਬ ਕਰ ਦਿੱਤਾ ਸੀ। ਬਾਬਾ Banda Singh ਬਹਾਦਰ ਦਾ ਸਿੱਖ ਇਨਕਲਾਬ ਕਿਸੇ ਖਾਸ ਜਾਤੀ ਦਾ ਇਨਕਲਾਬ ਨਹੀਂ ਸੀ, ਇਹ ਰਾਜ ਮਨੁੱਖ ਦੀ ਆਜ਼ਾਦ ਹਸਤੀ ਦੀ ਅਲੰਬਰਦਾਰੀ ਦਾ ਇਨਕਲਾਬ ਸੀ। ਖਾਲਸਾ ਰਾਜ ਦੀ ਸਥਾਪਤੀ ਤੋਂ ਬਾਅਦ ਬਾਬਾ Banda Singh ਬਹਾਦਰ ਨੇ ਜ਼ਿਮੀਂਦਾਰੀ ਢਾਂਚਾ ਖਤਮ ਕਰ ਦਿੱਤਾ। ਕਾਸ਼ਤਕਾਰਾਂ ਨੂੰ ਜ਼ਮੀਨ ਦੀ ਮਾਲਕੀ ਦੇ ਹੱਕ ਦਿੱਤੇ ਗਏ। ਬਾਬਾ Banda Singh ਬਹਾਦਰ ਨੇ ਉਕਤ ਰਾਜਿਆਂ ਨੂੰ ਕਿਲੇ ਅੰਦਰੋਂ ਚਿੱਠੀ ਭੇਜੀ ਅਤੇ ਸੁਲ੍ਹਾ ਕਰਨ ਦੀ ਪੇਸ਼ਕਸ਼ ਕੀਤੀ, ਪਰ ਇਹਨਾਂ ਰਾਜਿਆਂ ਨੇ ਮੁਗਲਾਂ ਨਾਲ ਵਫਾਦਾਰੀ ਨਿਭਾਉਂਦੇ ਹੋਏ ਭੇਜੇ ਗਏ ਸਿੱਖ ਦੂਤਾਂ ਦਾ ਹੀ ਕਤਲ ਕਰ ਦਿੱਤਾ। ਰਾਜਾ ਜੈ ਸਿੰਘ ਤੇ ਰਾਜਾ ਅਜੀਤ ਸਿੰਘ ਨੇ ਮੁਗਲਾਂ ਨਾਲ ਰਲਣ ਦਾ ਫੈਸਲਾ ਕੀਤਾ। ਸਾਰੇ ਹਿੰਦੂ ਉਹ ਵੀ ਸਨ ਜੋ ਨਿਰਸਵਾਰਥ ਹੋ ਕੇ ਬਾਬਾ Banda Singh ਬਹਾਦਰ ਦੇ ਨਾਲ ਲੜਦੇ ਰਹੇ। ਪੰਜਾਬ ਦੇ ਬਹੁਤ ਸਾਰੇ ਸੂਫੀ ਫਕੀਰਾਂ ਨੇ ਲੋਕਾਂ ਨੂੰ ਲਾਮਬੰਦ ਕਰਕੇ ਮੁਗਲਾਂ ਦੇ ਸ਼ਾਹੀ ਲਸ਼ਕਰਾਂ ਨਾਲ ਜੋੜਿਆ ਤੇ ਸਿੱਖ ਰਾਜ ਖਿਲਾਫ ਮੁਹਿੰਮਾਂ 'ਚ ਸ਼ਾਮਲ ਕਰਵਾਇਆ। ਬਾਬਾ Banda Singh ਬਹਾਦਰ ਤੇ ਉਹਨਾਂ ਦੀ ਫੌਜ ਸ਼ਾਮਲ ਸਿੱਖ ਪ੍ਰਭੂਤਾ ਸੰਪੰਨ ਮਨੁੱਖ ਸਨ। ਬਾਬੇ ਦੀ ਫੌਜ 'ਚ ਜਰਨੈਲਾਂ ਅਤੇ ਸਿਪਾਹੀਆਂ ਕੋਲ ਇੱਕ ਸਾਂਝੀ ਜੀਵਨ ਦ੍ਰਿਸ਼ਟੀ ਸੀ। ਯਾਨੀ ਅਸਲੀ ਅਰਥਾਂ 'ਚ ਦੇਖਣਾ ਹੋਵੇ ਤਾਂ ਬਾਬਾ Banda Singh ਬਹਾਦਰ Guru Gobind Singh Ji ਦਾ ਸਿੱਖ ਧਰਮ ਦਾ ਉਹ ਸੁਪਨਾ ਪੂਰਾ ਕਰ ਰਹੇ ਸਨ ਜਿਸ 'ਚ ਕਿਹਾ ਗਿਆ ਸੀ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਯਾਨੀ ਗਰੀਬਾਂ ਨੂੰ ਅਸਲੀ ਰੂਪ 'ਚ ਅਗਰ ਪਾਤਸ਼ਾਹੀ ਦਿੱਤੀ ਤਾਂ ਉਹ ਬਾਬਾ Banda Singh ਬਹਾਦਰ ਦੇ ਸਿੱਖ ਰਾਜ ਸਮੇਂ ਮਿਲੀ। Panjab Chintan ਨਾਲ ਜੁੜੇ ਦੋਸਤੋ, ਤੁਹਾਡਾ ਸਵਾਗਤ ਹੈ। ਮੈਂ ਹਾਂ ਯਾਦਵਿੰਦਰ ਸਿੰਘ। ਅੱਜ ਗੱਲ ਕਰਦੇ ਹਾਂ ਸਿੱਖ ਇਨਕਲਾਬ ਦੀ, ਉਹ ਸਿੱਖ ਇਨਕਲਾਬ ਦੀ ਜਿਸ ਨੇ ਗਰੀਬਾਂ ਨੂੰ ਪਹਿਲੀ ਵਾਰ ਪਾਤਸ਼ਾਹੀ ਦਿੱਤੀ ਸੀ, ਉਹ ਸਿੱਖ ਇਨਕਲਾਬ ਦੀ ਜਿਸ ਨੇ ਦੁਨੀਆ ਹਿਲਾ ਦਿੱਤੀ ਸੀ। ਆਧੁਨਿਕ ਦੁਨੀਆ ਦੀ ਕਹਾਣੀ ਵੈਸੇ ਯੂਰਪ ਤੋਂ ਸ਼ੁਰੂ ਹੁੰਦੀ ਹੈ ਤੇ ਯੂਰਪ 'ਚ ਫਰਾਂਸ ਦਾ ਝੰਡਾ ਸਭ ਤੋਂ ਉੱਪਰ ਹੁੰਦਾ ਹੈ। ਜਦੋਂ ਫਰਾਂਸ ਦੀ ਗੱਲ ਹੁੰਦੀ ਹੈ ਤਾਂ ਫਰਾਂਸੀਸੀ ਕ੍ਰਾਂਤੀ ਦੀ ਗੱਲ ਹੁੰਦੀ ਹੈ। ਫਰਾਂਸੀਸੀ ਕ੍ਰਾਂਤੀ ਨੂੰ ਐਵੇਂ ਸੈਲੀਬ੍ਰੇਟ ਕੀਤਾ ਜਾਂਦਾ ਹੈ ਕਿ ਦੁਨੀਆ ਦਾ ਪਹਿਲਾ ਇਨਕਲਾਬ ਉਹ ਸੀ, ਦੁਨੀਆ 'ਚ ਪਹਿਲੀ ਵਾਰ ਜ਼ਮੀਨੀ ਸੁਧਾਰ ਫਰਾਂਸੀਸੀ ਕ੍ਰਾਂਤੀ ਜ਼ਰੀਏ ਹੋਏ। ਪਰ ਕੀ ਤੁਹਾਨੂੰ ਪਤਾ ਹੈ ਫਰਾਂਸ ਦੀ ਕ੍ਰਾਂਤੀ ਤੋਂ ਪਹਿਲਾਂ ਪੰਜਾਬ 'ਚ ਸਿੱਖ ਇਨਕਲਾਬ ਹੋਇਆ ਸੀ? ਫਰਾਂਸ ਦੀ ਕ੍ਰਾਂਤੀ ਤੋਂ ਪਹਿਲਾਂ ਪੰਜਾਬ 'ਚ ਗਰੀਬਾਂ ਨੂੰ, ਕਿਰਤੀਆਂ ਨੂੰ ਜ਼ਮੀਨਾਂ ਵੰਡੀਆਂ ਗਈਆਂ ਸੀ ਤੇ ਲੜਾਈ ਲੜੀ ਸੀ ਜਾਂ ਇਹ ਲੜਾਈ ਦੇ ਝੰਡਾ ਬਰਦਾਰ ਸੀ ਬਾਬਾ Banda Singh ਬਹਾਦਰ, ਜਿਨ੍ਹਾਂ ਨੇ ਫਰਾਂਸ ਦੇ ਇਨਕਲਾਬ ਤੋਂ ਪਹਿਲਾਂ ਪੰਜਾਬ 'ਚ ਜ਼ਮੀਨੀ ਸੁਧਾਰਾਂ ਦਾ ਇਨਕਲਾਬ ਕਰ ਦਿੱਤਾ ਸੀ। ਫਰਾਂਸ ਨੇ ਜਿਹੜਾ ਕੰਮ ਸਤਾਰਾਂ ਸੌ ਉਨਾਨਵੇਂ 'ਚ ਕੀਤਾ, ਉਸ ਕੰਮ ਦੀ ਸ਼ੁਰੂਆਤ ਬਾਬਾ Banda Singh ਬਹਾਦਰ ਨੇ ਪੰਜਾਬ 'ਚ ਸਤਾਰਾਂ ਸੌ ਦਸ 'ਚ ਸਿੱਖ ਇਨਕਲਾਬ ਸਮੇਂ ਕਰ ਦਿੱਤੀ ਸੀ। ਦਰਅਸਲ ਪੰਜਾਬ ਦੀ ਬਦਕਿਸਮਤੀ ਇਹ ਹੈ ਕਿ ਇਹਦੇ ਵਿਦਵਾਨਾਂ ਨੇ ਇਸ ਗੱਲ ਨੂੰ ਕਦੇ ਵੀ ਆਲਮੀ ਪੱਧਰ ਤੇ, ਵਿਸ਼ਵ ਪੱਧਰ ਤੇ ਨਹੀਂ ਪ੍ਰਚਾਰਿਆ। ਦੂਜੀ ਗੱਲ ਇਹ ਰਹੀ ਕਿ ਬਾਬਾ Banda Singh ਬਹਾਦਰ ਬਹੁਤ ਅਣਗੌਲੇ ਰਹੇ। ਪਹਿਲੀ ਵਾਰ ਉਹਨਾਂ ਨੂੰ ਅਗਰ ਕਿਸੇ ਨੇ ਜ਼ਿਕਰ ਕੀਤਾ ਤਾਂ ਉਹ ਸਨ ਸਾਡੇ ਇਤਿਹਾਸਕਾਰ ਡਾਕਟਰ ਗੰਡਾ ਸਿੰਘ, ਜਿਨ੍ਹਾਂ ਦੀ ਅੰਮ੍ਰਿਤਸਰ 'ਚ ਬਹੁਤ ਵੱਡੀ ਵਿਰਾਸਤ ਹੈ। ਦਰਅਸਲ ਜਗੀਰਦਾਰੀ ਪ੍ਰਬੰਧ ਕਦੇ ਵੀ ਦੁਨੀਆ ਦੇ ਇੱਕ ਇਲਾਕੇ ਤੱਕ ਸੀਮਤ ਨਹੀਂ ਰਿਹਾ। ਸੰਸਾਰ ਦੇ ਬਹੁਤ ਸਾਰੇ ਹਿੱਸਿਆਂ 'ਚ ਆਮ ਲੋਕ ਇਸ ਢਾਂਚੇ ਤੋਂ ਦੁਸ਼ਵਾਰ ਰਹੇ ਨੇ। ਯੂਰਪੀ ਮੁਲਕਾਂ 'ਚ ਜਗੀਰਦਾਰੀ ਬਹੁਤ ਮਜ਼ਬੂਤ ਸੀ, ਜਿੱਥੇ ਵੱਡੇ ਵੱਡੇ ਲੋਕਾਂ ਕੋਲੇ ਜ਼ਮੀਨਾਂ ਸੀ। ਸਤਾਰਾਂ ਸੌ ਉਨਾਨਵੇਂ ਦੇ ਫਰਾਂਸੀਸੀ ਇਨਕਲਾਬ ਨੇ ਫਰਾਂਸ 'ਚ ਜਗੀਰਦਾਰੀ ਅਤੇ ਰਜਵਾੜਾਸ਼ਾਹੀ ਨੂੰ ਖਤਮ ਕਰ ਦਿੱਤਾ। ਦੁਨੀਆ ਦੇ ਇਤਿਹਾਸ ਜਾਂ ਦੁਨੀਆ ਦੇ ਬਹੁਤੇ ਲੋਕ ਅੱਜ ਤੱਕ ਸਤਾਰਾਂ ਸੌ ਉਨਾਨਵੇਂ ਦੇ ਫਰਾਂਸੀਸੀ ਇਨਕਲਾਬ ਨੂੰ ਹੀ ਦੁਨੀਆ ਦਾ ਪਹਿਲਾ ਇਨਕਲਾਬ ਮੰਨਦੇ ਨੇ, ਜਿਸ ਦੇ ਜ਼ਰੀਏ ਜ਼ਮੀਨਾਂ ਆਮ ਲੋਕਾਂ ਕੋਲੇ ਆਈਆਂ, ਪਰ ਅਸਲੀਅਤ ਇਹ ਨਹੀਂ ਆ। ਅਸਲ 'ਚ ਪਹਿਲਾ ਇਨਕਲਾਬ ਪੰਜਾਬ ਦੀ ਧਰਤੀ ਤੇ ਬਾਬਾ Banda Singh ਬਹਾਦਰ ਦੀ ਅਗਵਾਈ 'ਚ ਹੋਇਆ ਸੀ। ਬਾਬਾ Banda Singh ਬਹਾਦਰ ਨੇ ਮਈ ਸਤਾਰਾਂ ਸੌ ਦਸ 'ਚ ਸਰਹੰਦ 'ਚ ਸਿੱਖ ਰਾਜ ਸਥਾਪਿਤ ਕਰਨ ਤੋਂ ਬਾਅਦ ਜ਼ਮੀਨਾਂ ਦੀ ਮਾਲਕੀ ਦਾ ਹੱਕ ਹਲਵਾਕਾਂ ਨੂੰ ਦਿੱਤਾ ਸੀ, ਯਾਨੀ ਜਿਹੜੇ ਵਾਹੁੰਦੇ ਸੀ ਉਹਨਾਂ ਨੂੰ ਦੇ ਦਿੱਤਾ, ਜਿਨ੍ਹਾਂ ਦੀਆਂ ਜ਼ਮੀਨਾਂ ਸੀ ਉਹਨਾਂ ਤੋਂ ਖੋਹ ਕੇ ਜਾਂ ਵੱਡੇ ਜ਼ਗੀਰਦਾਰਾਂ ਤੋਂ ਖੋਹ ਕੇ ਆਮ ਲੋਕਾਂ ਨੂੰ ਦਿੱਤੀਆਂ। ਇਸੇ ਕਰਕੇ ਧਰਤੀ ਦਾ ਪਹਿਲਾ ਇਨਕਲਾਬ ਸਿੱਖ ਇਨਕਲਾਬ ਆ ਤੇ ਉਹ ਸਿੱਖ ਇਨਕਲਾਬ ਨੇ ਗਰੀਬਾਂ ਨੂੰ ਪਾਤਸ਼ਾਹੀ ਬਖਸ਼ੀ ਸੀ। ਅਠਾਰਵੀਂ ਸਦੀ ਤੱਕ ਮੁਗਲ ਹਕੂਮਤ ਤਹਿਤ ਕਿਸਾਨੀ ਦੇ ਪ੍ਰਬੰਧ ਨਾਲ ਮੁੱਖ ਤੌਰ ਤੇ ਤਿੰਨ ਧਿਰਾਂ ਜੁੜੀਆਂ ਹੋਈਆਂ ਸਨ: ਇਜਾਰਾਦਾਰ, ਜਗੀਰਦਾਰ ਅਤੇ ਜ਼ਿਮੀਂਦਾਰ। ਇਜਾਰਾਦਾਰਾਂ ਕੋਲ ਜ਼ਮੀਨ ਦੀ ਮਾਲਕੀ ਨਹੀਂ ਹੁੰਦੀ ਸੀ। ਉਹਨਾਂ ਦਾ ਕੰਮ ਕਿਸਾਨਾਂ ਤੋਂ ਮਾਲੀਆ ਇਕੱਠਾ ਕਰਨਾ ਹੁੰਦਾ ਸੀ, ਯਾਨੀ ਰੈਵਨਿਊ ਇਕੱਠਾ ਕਰਨਾ ਹੁੰਦਾ ਸੀ। ਇਜਾਰੇਦਾਰ ਕਿਸਾਨਾਂ ਤੋਂ ਰਕਮ ਇਕੱਠੀ ਕਰਕੇ ਮੁਗਲ ਹਕੂਮਤ ਨੂੰ ਦਿੰਦੇ ਸੀ। ਇਸ ਨਾਲ ਮੁਗਲ ਹਕੂਮਤ ਦੀ ਬੱਝਵੀਂ ਆਮਦਨ ਯਕੀਨੀ ਬਣ ਜਾਂਦੀ ਸੀ। ਪੰਜਾਬ ਵਿੱਚ ਇਜਾਰਾਦਾਰ ਜ਼ਿਆਦਾਤਰ ਅਮੀਰ ਖੱਤਰੀ ਸਨ। ਜਗੀਰਦਾਰ ਆਮ ਤੌਰ ਤੇ ਸੱਤਾ ਧਿਰ ਨਾਲ ਖਾਨਦਾਨੀ ਸਬੰਧ ਜਾਂ ਰਿਸ਼ਤੇਦਾਰੀ ਰੱਖਣ ਵਾਲੇ ਲੋਕ ਹੁੰਦੇ ਸੀ। ਜਗੀਰਦਾਰ ਸਮੇਂ ਦੇ ਹਾਕਮਾਂ ਵੱਲੋਂ ਨਿਯੁਕਤ ਕੀਤੇ ਜਾਂਦੇ ਸਨ। ਉਹਨਾਂ ਦੀ ਨਿਯੁਕਤੀ ਆਰਜੀ ਹੁੰਦੀ ਸੀ, ਇਸ ਲਈ ਉਹ ਆਪਣਾ ਜਗੀਰਦਾਰੀ ਰੁਤਬਾ ਕਦੇ ਵੀ ਗਵਾ ਸਕਦੇ ਸਨ। ਮੁਗਲ ਹਕੂਮਤ ਜਗੀਰਦਾਰਾਂ ਨੂੰ ਆਰਜੀ ਤੌਰ ਤੇ ਜ਼ਮੀਨ ਦੀ ਮਾਲਕੀ ਦਿੰਦੀ ਸੀ। ਜਗੀਰਦਾਰ ਆਪਣੀ ਜਗੀਰ ਦੇ ਇਲਾਕੇ ਵਿੱਚੋਂ ਕਿਸਾਨਾਂ ਤੋਂ ਮਾਲੀਆ ਉਗਰਾਉਂਦੇ ਸਨ ਤੇ ਅਮਨ ਕਾਨੂੰਨ ਦਾ ਪ੍ਰਬੰਧ ਚਲਾਉਂਦੇ ਸਨ। ਜਗੀਰਦਾਰਾਂ ਦੇ ਉਲਟ ਜ਼ਿਮੀਂਦਾਰਾਂ ਕੋਲੇ ਜੱਦੀ ਪੁਸ਼ਤੀ ਜ਼ਮੀਨਾਂ ਦੀ ਮਾਲਕੀ ਹੁੰਦੀ ਸੀ। ਜਗੀਰਦਾਰ ਕੋਲੇ ਆਰਜੀ ਪ੍ਰਬੰਧਕੀ ਜ਼ਿੰਮੇਵਾਰੀਆਂ ਹੁੰਦੀਆਂ ਸਨ, ਯਾਨੀ ਸਥਾਨਕ ਪ੍ਰਸ਼ਾਸਨ ਨੂੰ ਸਾਂਭਣਾ, ਜਦੋਂ ਕਿ ਜ਼ਿਮੀਂਦਾਰਾਂ ਦਾ ਰੁਤਬਾ ਸਥਾਨਕ ਹਾਕਮਾਂ ਵਾਲਾ ਹੁੰਦਾ ਸੀ। ਜ਼ਿਮੀਂਦਾਰ ਅਮਨ ਕਾਨੂੰਨ ਕਾਇਮ ਰੱਖਣ ਦਾ ਅਧਿਕਾਰ ਰੱਖਦੇ ਸਨ। ਜ਼ਿਮੀਂਦਾਰਾਂ ਦੇ ਹੇਠਾਂ ਬੇਜ਼ਮੀਨੇ ਕਾਸ਼ਤਕਾਰ ਕੰਮ ਕਰਦੇ ਸੀ। ਕਾਸ਼ਤਕਾਰਾਂ ਜਾਂ ਮੁਜ਼ਾਰਿਆਂ ਦੀ ਹਾਲਤ ਸਭ ਤੋਂ ਮਾੜੀ ਸੀ। ਪੰਜਾਬ ਦੇ ਵੱਡੇ ਇਤਿਹਾਸਕਾਰ ਡਾਕਟਰ ਗੰਡਾ ਸਿੰਘ ਲਿਖਦੇ ਨੇ ਕਿ ਸਹੀਉਲ ਅਖਬਾਰ ਦਾ ਕਰਤਾ ਲਿਖਦਾ ਹੈ ਕਿ ਬਾਦਸ਼ਾਹ ਦੇ ਵੇਲੇ ਹਰ ਉਹ ਆਦਮੀ ਜੋ ਪੁਰਾਣੇ ਸਮੇਂ ਤੋਂ ਪਰਗਣਿਆਂ ਦਾ ਮਾਲਕ ਚੱਲਿਆ ਆਉਂਦਾ ਸੀ, ਜ਼ਿਮੀਂਦਾਰ ਕਹਾਉਂਦਾ ਸੀ। ਇਹ ਆਪਣੀ ਮਨਮਰਜ਼ੀ ਨਾਲ ਕਿਸਾਨਾਂ ਨੂੰ ਕੰਮ ਤੇ ਰੱਖ ਵੀ ਸਕਦਾ ਸੀ ਤੇ ਕੱਢ ਵੀ ਸਕਦਾ ਸੀ। ਡਾਕਟਰ ਗੰਡਾ ਸਿੰਘ ਇਹਦੀ ਵਿਆਖਿਆ ਕਰਦੇ ਹੋਏ ਲਿਖਦੇ ਨੇ ਕਿ ਇਹ ਜ਼ਿਮੀਂਦਾਰ ਆਮ ਤੌਰ ਤੇ ਵੱਡੇ ਸਰਕਾਰੀ ਅਫਸਰ ਹੁੰਦੇ ਸਨ, ਜੋ ਆਪਣੇ ਆਪ 'ਚ ਮਨਮੌਜੀ ਬਾਦਸ਼ਾਹ ਵਾਂਗ ਕੰਮ ਕਰਦੇ ਸਨ, ਕਿਸੇ ਦੀ ਪਰਵਾਹ ਘੱਟ ਹੀ ਕਰਦੇ ਸੀ ਤੇ ਆਪਣੀਆਂ ਮਨਮਰਜ਼ੀਆਂ ਕਰਦੇ ਸੀ। ਸਰਕਾਰੀ ਹਾਕਮ ਵੀ ਉਦੋਂ ਤੱਕ ਇਹਨਾਂ ਦੇ ਅੰਦਰੂਨੀ ਪ੍ਰਬੰਧਾਂ 'ਚ ਦਖਲ ਨਹੀਂ ਦਿੰਦੇ ਸਨ ਜਦੋਂ ਤੱਕ ਇਹ ਆਪਣਾ ਨਿਯਤ ਸਰਕਾਰੀ ਮਾਮਲਾ ਤਾਰਦੇ ਰਹਿੰਦੇ ਸਨ, ਯਾਨੀ ਨਿਯਤ ਪੈਸੇ ਦਿੰਦੇ ਰਹਿੰਦੇ ਸਨ। ਇਸ ਦਾ ਨਤੀਜਾ ਇਹ ਸੀ ਕਿ ਜ਼ਿਮੀਂਦਾਰੀ ਪ੍ਰਬੰਧ ਤਹਿਤ ਆਮ ਕਿਸਾਨਾਂ ਦੀ ਹਾਲਤ ਤਰਸਯੋਗ ਸੀ। ਕਿਸਾਨਾਂ ਦੀ ਦਸ਼ਾ ਗੁਲਾਮਾਂ ਜਿਹੀ ਸੀ, ਜਿਸ ਨੂੰ ਕੋਈ ਵੀ ਜ਼ਿਮੀਂਦਾਰ ਕਦੇ ਵੀ ਬੇਰੁਜ਼ਗਾਰ ਕਰ ਸਕਦਾ ਸੀ। ਮੁਗਲ ਹਕੂਮਤ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ ਕਿ ਇਜ਼ਾਰਾਦਾਰ, ਜ਼ਗੀਰਦਾਰ ਤੇ ਜ਼ਿਮੀਂਦਾਰ ਕਿਸਾਨਾਂ ਦਾ ਕਿੰਨਾ ਸ਼ੋਸ਼ਣ ਕਰਦੇ ਨੇ ਤੇ ਉਹਨਾਂ ਉੱਤੇ ਕਿੰਨਾ ਜ਼ੁਲਮ ਢਾਉਂਦੇ ਨੇ। ਮੁਗਲ ਹਕੂਮਤ ਲਈ ਇਸ ਤਰੀਕੇ ਨਾਲ ਹਕੂਮਤ ਕਰਨੀ ਸੌਖੀ ਸੀ, ਕਿਉਂਕਿ ਹਕੂਮਤ ਦਾ ਸਥਾਨਕ ਵਿਰੋਧ ਸਥਾਨਕ ਪੱਧਰ ਤੇ ਹੁੰਦਾ ਸੀ ਤੇ ਮੁਗਲ ਹਕੂਮਤ ਇਸ ਤੋਂ ਸੁਰਖਰੂ ਹੋ ਜਾਂਦੀ ਸੀ। ਦਰਅਸਲ ਪਹਿਲੀ ਵਾਰ ਗੁਰੂ ਸਾਹਿਬਾਨ ਦੇ ਦੌਰ 'ਚ ਕਿਸਾਨਾਂ ਤੇ ਕਿਰਤੀਆਂ ਨੂੰ ਸਵੈਮਾਨ, ਸਤਿਕਾਰ ਤੇ ਗੌਰਵ ਦਾ ਅਹਿਸਾਸ ਹੋਇਆ। ਸਿੱਖ ਬਣਨ ਦੇ ਨਾਲ ਉਹ ਮਨੁੱਖ ਦੇ ਪ੍ਰਭੂਤਾ ਸੰਪੰਨ ਹੋਣ ਦੇ ਅਨੁਭਵ ਨਾਲ ਵਾਬਸਤਾ ਹੋਏ। ਬਾਬਾ Banda Singh ਬਹਾਦਰ ਤੇ ਉਹਨਾਂ ਦੀ ਫੌਜ ਸ਼ਾਮਲ ਸਿੱਖ ਪ੍ਰਭੂਤਾ ਸੰਪੰਨ ਮਨੁੱਖ ਸਨ। ਬਾਬੇ ਦੀ ਫੌਜ 'ਚ ਜਰਨੈਲਾਂ ਅਤੇ ਸਿਪਾਹੀਆਂ ਕੋਲ ਇੱਕ ਸਾਂਝੀ ਜੀਵਨ ਦ੍ਰਿਸ਼ਟੀ ਸੀ। ਬਾਬਾ Banda Singh ਬਹਾਦਰ ਦੀ ਅਗਵਾਈ ਵਾਲੀ ਸਿੱਖ ਫੌਜ ਨੇ ਹੀ ਮੁਗਲ ਸਥਾਪਤੀ ਨਾਲ ਟੱਕਰ ਲਈ ਸੀ। ਨਵਾਂ ਨਿਆਂਕਾਰੀ ਰਾਜ ਸਥਾਪਿਤ ਕਰਨ ਲਈ ਮੁਗਲ ਸਥਾਪਤੀ ਨੂੰ ਜੜ੍ਹੋਂ ਪੁੱਟਣਾ ਜ਼ਰੂਰੀ ਸੀ। ਬਾਦਸ਼ਾਹ, ਉਸਦੇ ਵਜ਼ੀਰਾਂ ਜਾਂ ਸੂਬਿਆਂ ਦੇ ਨਵਾਬਾਂ ਦੀ ਸੱਤਾ ਨੂੰ ਖਤਮ ਕਰ ਦੇਣਾ ਸਿਰਫ ਕਾਫੀ ਨਹੀਂ ਸੀ। ਅਸਲ 'ਚ ਉਸ ਪ੍ਰਬੰਧ ਨੂੰ ਬਦਲਣ ਦਾ ਮਸਲਾ ਸੀ, ਜਿਹੜਾ ਪ੍ਰਬੰਧ ਬਹੁਤ ਸਾਰੀਆਂ ਗੱਲਾਂ ਕਰਕੇ ਲੋਕਾਂ ਨਾਲ ਵਿਤਕਰਾ ਕਰਦਾ ਆ ਰਿਹਾ ਸੀ। ਇਸੇ ਲਈ ਹੀ ਜਾਬਰ, ਦਮਨਕਾਰੀ ਅਤੇ ਲੋਟੂ ਮੁਗਲ ਸਾਮਰਾਜ ਦੀ ਜੜ੍ਹ ਪੁੱਟਣ ਦੇ ਲਈ ਜ਼ਿਮੀਂਦਾਰੀ ਢਾਂਚਾ, ਜ਼ਗੀਰਦਾਰੀ ਢਾਂਚਾ ਖਤਮ ਕਰਨਾ ਬੇਹੱਦ ਜ਼ਰੂਰੀ ਸੀ। ਖਾਲਸਾ ਰਾਜ ਦੀ ਸਥਾਪਤੀ ਤੋਂ ਬਾਅਦ ਬਾਬਾ Banda Singh ਬਹਾਦਰ ਨੇ ਜ਼ਿਮੀਂਦਾਰੀ ਢਾਂਚਾ ਖਤਮ ਕਰ ਦਿੱਤਾ। ਕਾਸ਼ਤਕਾਰਾਂ ਨੂੰ ਜ਼ਮੀਨ ਦੀ ਮਾਲਕੀ ਦੇ ਹੱਕ ਦਿੱਤੇ ਗਏ। ਡਾਕਟਰ ਬਲਵੰਤ ਸਿੰਘ ਢਿੱਲੋਂ ਲਿਖਦੇ ਨੇ, ਮੁਗਲ ਸਰਕਾਰ ਕਿਸਾਨਾਂ ਤੋਂ ਉਪਜ ਦਾ ਅੱਧਾ ਹਿੱਸਾ ਭੂਮੀ ਲਗਾਨ ਵਜੋਂ ਉਗਰਾਉਂਦੀ ਸੀ, ਪਰ ਬਾਬਾ Banda Singh ਬਹਾਦਰ ਦੇ ਅਧੀਨ ਸਥਾਪਿਤ ਹੋਏ ਸਿੱਖ ਰਾਜ 'ਚ ਕਿਸਾਨਾਂ ਤੋਂ ਉਪਜ ਦਾ ਅੱਧਾ ਹਿੱਸਾ ਨਹੀਂ, ਬਲਕਿ ਸਿਰਫ ਤੀਜਾ ਹਿੱਸਾ ਵਸੂਲ ਕੀਤਾ ਜਾਂਦਾ ਸੀ। ਇਸ ਵੱਡੇ ਇਨਕਲਾਬ ਦੇ ਨਾਲ ਮੁਗਲ ਹਕੂਮਤ ਦੇ ਜ਼ੁਲਮ ਅਤੇ ਸ਼ੋਸ਼ਣ ਨਾਲ ਲਤਾੜੇ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲੀ ਸੀ। ਬਾਬਾ Banda Singh ਬਹਾਦਰ ਦੇ ਇਹ ਜ਼ਮੀਨੀ ਸੁਧਾਰ ਸਿਰਫ ਜੱਟਾਂ ਨੂੰ ਉੱਚਿਆਂ ਚੁੱਕਣ ਤੱਕ ਸੀਮਤ ਨਹੀਂ ਸਨ, ਇਸ ਨਾਲ ਹਰ ਵਰਗ ਦਾ ਕਲਿਆਣ ਹੋਇਆ ਸੀ। ਇਤਿਹਾਸਕਾਰ ਵਿਲੀਅਮ ਅਰਵਾਈਨ ਲਿਖਦੇ ਨੇ, ਸਿੱਖਾਂ ਦੇ ਕਬਜ਼ੇ ਵਾਲੇ ਸਾਰੇ ਪਰਗਨਿਆਂ 'ਚ ਪੁਰਾਣੇ ਰੀਤੀ ਰਿਵਾਜਾਂ ਦਾ ਖਾਤਮਾ ਬਹੁਤ ਪ੍ਰਭਾਵਸ਼ਾਲੀ ਤਰੀਕੇ ਨਾਲ ਕੀਤਾ ਗਿਆ। ਯਾਨੀ ਜਿਹੜਾ ਪਹਿਲਾਂ ਊਚ ਨੀਚ ਦਾ ਵਿਤਕਰਾ ਹੁੰਦਾ ਸੀ, ਜਾਤੀ ਵਿਤਕਰਾ ਹੁੰਦਾ ਸੀ, ਆਰਥਿਕ ਵਿਤਕਰਾ ਹੁੰਦਾ ਸੀ, ਜਿਸ ਤਰ੍ਹਾਂ ਦੇ ਵੀ ਵਿਤਕਰੇ ਹੁੰਦੇ ਸੀ, ਉਹਨਾਂ ਨੂੰ ਬਾਬਾ Banda Singh ਬਹਾਦਰ ਨੇ ਖਤਮ ਕਰਵਾਇਆ ਸੀ। ਜਿਵੇਂ ਉਦਾਹਰਨ ਦੇ ਲਈ ਇੱਕ ਨੀਵਾਂ ਸਫਾਈ ਕਰਨ ਵਾਲਾ ਜਾਂ ਚਮੜਾ ਸਾਫ਼ ਕਰਨ ਵਾਲਾ ਜੋ ਬ੍ਰਾਹਮਣਵਾਦੀ ਨਜ਼ਰੀਏ ਮੁਤਾਬਕ ਨੀਵਾਂ ਸੀ, ਉਹਨੂੰ ਬਾਬਾ Banda Singh ਬਹਾਦਰ ਨੇ ਵੱਡਾ ਕੀਤਾ। ਕਿਵੇਂ ਕੀਤਾ? ਬਾਬਾ Banda Singh ਬਹਾਦਰ ਉਹਨਾਂ ਨੂੰ ਆਪਣੇ ਕੋਲ ਬੁਲਾਉਂਦੇ ਸੀ, ਇੱਕ ਨਿਯੁਕਤੀ ਪੱਤਰ ਦਿੰਦੇ ਸੀ। ਜਦੋਂ ਉਹ ਪਿੰਡ ਵਾਪਸ ਜਾਂਦੇ ਸੀ ਜਾਂ ਕਿਸੇ ਵੀ ਥਾਂ ਤੇ ਵਾਪਸ ਜਾਂਦੇ ਸੀ ਤਾਂ ਸਾਰਾ ਪਿੰਡ ਉਹਨਾਂ ਦਾ ਵੱਖਰਾ ਹੀ ਸਤਿਕਾਰ ਕਰਦਾ ਸੀ। ਯਾਨੀ ਅਸਲੀ ਅਰਥਾਂ 'ਚ ਦੇਖਣਾ ਹੋਵੇ ਤਾਂ ਬਾਬਾ Banda Singh ਬਹਾਦਰ Guru Gobind Singh Ji ਦਾ ਸਿੱਖ ਧਰਮ ਦਾ ਉਹ ਸੁਪਨਾ ਪੂਰਾ ਕਰ ਰਹੇ ਸਨ ਜਿਸ 'ਚ ਕਿਹਾ ਗਿਆ ਸੀ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਯਾਨੀ ਗਰੀਬਾਂ ਨੂੰ ਅਸਲੀ ਰੂਪ 'ਚ ਅਗਰ ਪਾਤਸ਼ਾਹੀ ਦਿੱਤੀ ਤਾਂ ਉਹ ਬਾਬਾ Banda Singh ਬਹਾਦਰ ਦੇ ਸਿੱਖ ਰਾਜ ਸਮੇਂ ਮਿਲੀ, ਜਦੋਂ ਉਹਨਾਂ ਨਾਲ ਵਿਤਕਰਾ ਹੋਣੋਂ ਹਟਿਆ ਤੇ ਉਹਨਾਂ ਨੂੰ ਵੀ ਜ਼ਮੀਨਾਂ ਮਿਲੀਆਂ। ਜੇ ਸਾਰੀਆਂ ਗੱਲਾਂ ਨੂੰ ਦੇਖੀਏ ਤਾਂ ਬਾਬਾ Banda Singh ਬਹਾਦਰ ਦੀ ਨਜ਼ਰ 'ਚ ਕਿਸੇ ਵੀ ਵਿਅਕਤੀ ਦੀ ਜਾਤ ਕੋਈ ਮਾਅਨਾ ਨਹੀਂ ਰੱਖਦੀ ਸੀ। ਉਹਨਾਂ ਨੇ ਗੁਰਮਤਿ ਦੀ ਸਹੀ ਅਰਥਾਂ 'ਚ ਪੈਰਵਾਈ ਕੀਤੀ, ਹਰ ਵਿਅਕਤੀ ਨੂੰ ਆਰਥਿਕ ਆਜ਼ਾਦੀ ਅਤੇ ਸਵੈਮਾਨ ਵਾਲਾ ਜੀਵਨ ਜਿਉਣਾ ਮੁਹੱਈਆ ਕਰਵਾਇਆ। ਇਹ ਬਹੁਤ ਅਹਿਮ ਇਤਿਹਾਸਕ ਤੱਥ ਹੈ ਕਿ ਬਾਬਾ ਜੀ ਨੇ ਕਿਸਾਨਾਂ ਦੇ ਨਾਲ ਨਾਲ ਦਲਿਤਾਂ ਨੂੰ ਵੀ ਉੱਚਿਆਂ ਉਠਾਉਣ ਦਾ ਕੰਮ ਕੀਤਾ। ਇਸ ਤੋਂ ਇਹ ਜ਼ਾਹਰ ਹੁੰਦਾ ਹੈ ਕਿ ਦਰਅਸਲ ਸਿੱਖੀ 'ਚ ਜਾਤ ਪਾਤ ਨਹੀਂ ਸੀ। ਬਾਬਾ Banda Singh ਬਹਾਦਰ ਦਾ ਸਿੱਖ ਇਨਕਲਾਬ ਕਿਸੇ ਖਾਸ ਜਾਤੀ ਦਾ ਇਨਕਲਾਬ ਨਹੀਂ ਸੀ, ਇਹ ਰਾਜ ਮਨੁੱਖ ਦੀ ਆਜ਼ਾਦ ਹਸਤੀ ਦੀ ਅਲੰਬਰਦਾਰੀ ਦਾ ਇਨਕਲਾਬ ਸੀ। ਬਾਬਾ Banda Singh ਬਹਾਦਰ ਦੇ ਸਥਾਪਿਤ ਕੀਤੇ ਰਾਜ ਦੀ ਮਹਿਮਾ ਇੰਨੀ ਵੱਡੀ ਸੀ ਕਿ ਇਸ ਨੇ ਮੁਸਲਮਾਨਾਂ ਨੂੰ ਵੀ ਸਿੱਖ ਬਣਨ ਲਈ ਪ੍ਰੇਰਿਤ ਕੀਤਾ। ਇਤਿਹਾਸਕਾਰ ਵਿਲੀਅਮ ਅਰਵਾਈਨ ਮੁਤਾਬਕ ਸਰਹੰਦ ਦੇ ਇਲਾਕੇ 'ਚ ਇੱਕ ਵਿਅਕਤੀ ਦੀਨਦਾਰ ਖਾਨ ਬਾਬਾ Banda Singh ਬਹਾਦਰ ਨਾਲ ਜੁੜਿਆ ਤੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਦੀਨਦਾਰ ਸਿੰਘ ਬਣ ਗਿਆ। ਸਰਹੰਦ ਦਾ ਸ਼ਾਹੀ ਖਬਰਨਵੀਸ ਯਾਨੀ ਸਰਹੰਦ ਦਾ ਸ਼ਾਹੀ ਪੱਤਰਕਾਰ ਮੀਰ ਨਸੀਰ ਉਦ-ਦੀਨ ਮੀਰ ਨਸੀਰ ਸਿੰਘ ਬਣ ਗਿਆ। ਬਾਬਾ Banda Singh ਬਹਾਦਰ ਦੇ ਸੁਧਾਰਾਂ ਦੀ ਫਰਾਂਸੀਸੀ ਇਨਕਲਾਬ ਨਾਲ ਤੁਲਨਾ ਕਰੀਏ ਤਾਂ ਇਹ ਕਈ ਪੱਖਾਂ ਤੋਂ ਬਹੁਤ ਅੱਗੇ ਸੀ। ਫਰਾਂਸੀਸੀ ਇਨਕਲਾਬ ਤੋਂ ਬਾਅਦ ਫਰਾਂਸ 'ਚ ਸਮਾਜਿਕ ਦਰਜਾਬੰਦੀ ਖਤਮ ਨਹੀਂ ਹੋਈ ਸੀ। ਇਨਕਲਾਬ ਤੋਂ ਬਾਅਦ ਕੁਲੀਨ ਵਰਗ ਦੇ ਕੁਝ ਹਿੱਸਿਆਂ ਯਾਨੀ ਅਮੀਰਾਂ ਨੇ ਆਪਣੀਆਂ ਜ਼ਮੀਨਾਂ ਤੇ ਰੁਤਬੇ ਦੁਬਾਰਾ ਹਾਸਲ ਕਰ ਲਏ ਸੀ। ਇਨਕਲਾਬ ਤੋਂ ਬਾਅਦ ਵੀ ਕੈਥੋਲਿਕ ਚਰਚ ਨੇ ਆਪਣਾ ਪ੍ਰਭਾਵ ਬਣਾਈ ਰੱਖਿਆ, ਜਿਸ ਕਰਕੇ ਪੁਰਾਣੀਆਂ ਕਦਰਾਂ ਕੀਮਤਾਂ ਸਮਾਜ 'ਚ ਉਵੇਂ ਹੀ ਰਹੀਆਂ। ਪਰ ਬਾਬਾ Banda Singh ਬਹਾਦਰ ਦੇ ਸੁਧਾਰਾਂ ਦੇ ਸਿੱਟੇ ਵਜੋਂ ਦਲਿਤਾਂ ਅਤੇ ਕਿਸਾਨ ਵਰਗ ਨੇ ਬ੍ਰਾਹਮਣਵਾਦੀ ਅਤੇ ਇਸਲਾਮੀ ਸੱਤਾ ਦੀ ਗੁਲਾਮੀ ਦੇ ਜੂਲੇ ਨੂੰ ਗਲੋਂ ਲਾਹ ਦਿੱਤਾ। ਇਸ ਇਨਕਲਾਬ ਦੇ ਕੇਂਦਰ 'ਚ ਸਿੱਖ ਧਰਮ ਹੋਣ ਕਰਕੇ, ਜੋ ਜਾਤੀ ਵਿਤਕਰੇ ਤੇ ਆਰਥਿਕ ਵਿਤਕਰੇ ਦੇ ਖਿਲਾਫ ਹੈ, ਉਸਨੇ ਪੁਰਾਣੇ ਬਿਰਤਾਂਤਾਂ ਤੇ ਪੁਰਾਣੀਆਂ ਸਥਾਪਤੀਆਂ ਨੂੰ ਬਿਲਕੁਲ ਪ੍ਰਭਾਵਹੀਣ ਕਰ ਦਿੱਤਾ। ਬਾਬਾ Banda Singh ਬਹਾਦਰ ਨੂੰ ਇਹਨਾਂ ਜ਼ਮੀਨੀ ਸੁਧਾਰਾਂ ਦੀ ਵੱਡੀ ਕੀਮਤ ਚੁਕਾਉਣੀ ਪਈ। ਮੁਸਲਮਾਨ ਜ਼ਗੀਰਦਾਰਾਂ ਅਤੇ ਜ਼ਿਮੀਂਦਾਰਾਂ ਨੇ ਆਪਣੇ ਸਿਪਾਹੀਆਂ ਨਾਲ ਮੁਗਲ ਹਕੂਮਤ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਇਸ ਤੋਂ ਇਲਾਵਾ ਉਹਨਾਂ ਨੇ ਮੁਗਲ ਹਕੂਮਤ ਦੇ ਜਿਹਾਦ ਦੇ ਸੱਦਿਆਂ ਨੂੰ ਕਾਮਯਾਬ ਕਰਨ 'ਚ ਅਹਿਮ ਭੂਮਿਕਾ ਨਿਭਾਈ। ਪੰਜਾਬ ਦੇ ਖੱਤਰੀ ਇਜਾਰਾਦਾਰ ਅਤੇ ਵਪਾਰੀ ਪੰਜਾਬ ਦੀ ਅਮੀਰ ਧਿਰ ਸੀ। ਕੱਪੜੇ ਦੇ ਵਪਾਰੀ ਅਤੇ ਜੁਲਾਹੇ ਖਾਸ ਤੌਰ ਉੱਤੇ ਸਿੱਖ ਰਾਜ ਖਿਲਾਫ ਲਾਮਬੰਦ ਹੋਏ। ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਮੁਗਲ ਹਕੂਮਤ ਦੀਆਂ ਬਾਬਾ Banda Singh ਬਹਾਦਰ ਖਿਲਾਫ ਮੁਹਿੰਮਾਂ 'ਚ ਵੱਡਾ ਸਾਥ ਦਿੱਤਾ ਤੇ ਵੱਡੀ ਸਹਾਇਤਾ ਕੀਤੀ। ਇਸ ਤੋਂ ਇਲਾਵਾ ਪੰਜਾਬ ਦੀ ਧਾਰਮਿਕ ਸਥਾਪਤੀ ਨੇ ਵੀ ਮੁਗਲ ਹਕੂਮਤ ਦਾ ਖੁੱਲ੍ਹਾ ਸਾਥ ਦਿੱਤਾ। ਪੰਜਾਬ ਦੇ ਬਹੁਤ ਸਾਰੇ ਸੂਫੀ ਫਕੀਰਾਂ ਨੇ ਲੋਕਾਂ ਨੂੰ ਲਾਮਬੰਦ ਕਰਕੇ ਮੁਗਲਾਂ ਦੇ ਸ਼ਾਹੀ ਲਸ਼ਕਰਾਂ ਨਾਲ ਜੋੜਿਆ ਤੇ ਸਿੱਖ ਰਾਜ ਖਿਲਾਫ ਮੁਹਿੰਮਾਂ 'ਚ ਸ਼ਾਮਲ ਕਰਵਾਇਆ। ਮਿਸਾਲ ਵਜੋਂ ਸੂਫੀ ਪੀਰਜ਼ਾਦੇ ਸਰਹੰਦ ਦੇ ਨਵਾਬ ਵਜ਼ੀਰ ਖਾਨ ਦੇ ਖਾਸ ਸਹਿਯੋਗੀ ਬਣੇ। ਡਾਕਟਰ ਬਲਵੰਤ ਸਿੰਘ ਢਿੱਲੋਂ ਲਿਖਦੇ ਨੇ ਕਿ ਸਰੋਤਾਂ ਦੇ ਅਧਿਐਨ ਤੋਂ ਇਹ ਸਾਫ਼ ਜ਼ਾਹਰ ਹੈ ਕਿ ਪੰਜਾਬ ਵਿੱਚ ਸਿੱਖ ਵਿਦਰੋਹ ਨੂੰ ਦਬਾਉਣ ਲਈ ਮੁਗਲ ਹਕੂਮਤ ਅਤੇ ਉਸ ਦੇ ਸੂਬੇਦਾਰਾਂ ਤੇ ਸੈਨਾਪਤੀਆਂ ਨੇ ਮੁਸਲਿਮ ਪਰਜਾ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਲਈ ਆਪਣੀਆਂ ਮੁਹਿੰਮਾਂ ਨੂੰ ਜਹਾਦ ਦਾ ਨਾਂ ਦਿੱਤਾ, ਤਾਂ ਕਿ ਮੁਸਲਿਮ ਪਰਜਾ ਦਾ, ਮੁਸਲਿਮ ਲੋਕਾਂ ਦਾ ਵੱਧ ਤੋਂ ਵੱਧ ਸਹਿਯੋਗ ਮਿਲ ਸਕੇ। ਬਹੁਤ ਸਾਰੇ ਮੁਸਲਿਮ ਮੌਲਾਨਿਆਂ ਅਤੇ ਸੂਫੀ ਫਕੀਰਾਂ ਨੇ ਜਹਾਦ ਦੇ ਇਹਨਾਂ ਨਾਅਰਿਆਂ ਨੂੰ ਸਹੀ ਠਹਿਰਾਇਆ ਤੇ ਆਪਣੇ ਮੁਰੀਦਾਂ ਅਤੇ ਹੋਰਾਂ ਨੂੰ ਸਿੱਖਾਂ ਦੇ ਵਿਰੁੱਧ ਲਾਮਬੰਦ ਹੋਣ ਦਾ ਸੱਦਾ ਦਿੱਤਾ। ਬਾਬਾ Banda Singh ਬਹਾਦਰ ਵੱਲੋਂ ਜ਼ਮੀਨ ਦੇ ਹੱਕ ਹਲਵਾਕਾਂ ਨੂੰ ਦੇਣ ਦਾ ਫੈਸਲਾ ਲੀਹ ਤੋਂ ਹਟ ਕੇ ਲਿਆ ਗਿਆ ਬਹੁਤ ਵੱਡਾ ਕਦਮ ਸੀ, ਕਿਉਂਕਿ ਆਲੇ ਦੁਆਲੇ ਕੋਈ ਵੀ ਇਸ ਤਰ੍ਹਾਂ ਦੇ ਫੈਸਲੇ ਦੀ ਹਮਾਇਤ ਨਹੀਂ ਕਰ ਰਿਹਾ ਸੀ। ਮੁਗਲ ਆਪਣੇ ਕੁਲੀਨ ਵਰਗ ਦਾ ਮੁਕੰਮਲ ਗਲਬਾ ਸਮਾਜ ਤੇ ਚਾਹੁੰਦੇ ਸੀ ਤੇ ਬ੍ਰਾਹਮਣਵਾਦੀ ਆਪਣੇ ਵੱਲੋਂ ਨੀਵੀਆਂ ਗਰਦਾਨੀਆਂ ਜਾਤਾਂ ਨੂੰ ਉੱਚਾ ਉੱਠਣ ਦੇਣਾ ਨਹੀਂ ਚਾਹੁੰਦੇ ਸੀ। ਮਿਸਾਲ ਵਜੋਂ ਬਾਬਾ Banda Singh ਬਹਾਦਰ ਨੇ ਰਾਜਪੂਤਾਨੇ ਵਿੱਚੋਂ ਮੁਗਲਾਂ ਦੇ ਖਿਲਾਫ ਬਗਾਵਤਾਂ ਦੀਆਂ ਸੰਭਾਵਨਾਵਾਂ ਵੇਖੀਆਂ। ਉਹਨਾਂ ਨੇ ਅਮੇਰ ਦੇ ਰਾਜੇ ਜੈ ਸਿੰਘ ਅਤੇ ਜੋਧਪੁਰ ਦੇ ਰਾਜਾ ਅਜੀਤ ਸਿੰਘ ਨੂੰ ਚਿੱਠੀਆਂ ਲਿਖੀਆਂ। ਇਹਨਾਂ ਚਿੱਠੀਆਂ ਦੇ ਜ਼ਰੀਏ ਬਾਬਾ Banda Singh ਬਹਾਦਰ ਦੀ ਰਾਜਿਆਂ ਨਾਲ ਗੱਲਬਾਤ ਸ਼ੁਰੂ ਹੋਈ, ਪਰ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਉਕਤ ਰਾਜਿਆਂ ਤੇ ਲਗਾਤਾਰ ਦਬਾਅ ਬਣਾ ਰਿਹਾ ਸੀ। ਉਹ ਇਹਨਾਂ ਰਾਜਪੂਤ ਰਾਜਿਆਂ ਨੂੰ ਕਹਿ ਰਿਹਾ ਸੀ ਕਿ ਉਹ ਬਾਬਾ Banda Singh ਬਹਾਦਰ ਦੇ ਖਿਲਾਫ ਮੁਗਲਾਂ ਦਾ ਸਾਥ ਦੇਣ। ਇਹ ਰਾਜਪੂਤ ਰਾਜੇ ਮੁਗਲਾਂ ਦੇ ਦਬਾਅ ਅੱਗੇ ਨਹੀਂ ਖੜ ਸਕੇ। ਰਾਜਾ ਜੈ ਸਿੰਘ ਤੇ ਰਾਜਾ ਅਜੀਤ ਸਿੰਘ ਨੇ ਮੁਗਲਾਂ ਨਾਲ ਰਲਣ ਦਾ ਫੈਸਲਾ ਕੀਤਾ ਤੇ ਇਸ ਤੋਂ ਬਾਅਦ ਲੋਹਗੜ੍ਹ ਪਹੁੰਚ ਕੇ ਬਾਬਾ Banda Singh ਬਹਾਦਰ ਨੂੰ ਕਿਲ੍ਹੇ 'ਚ ਘੇਰਾ ਪਾ ਲਿਆ। ਤੀਹ ਨਵੰਬਰ ਸਤਾਰਾਂ ਸੌ ਗਿਆਰਾਂ ਦੇ ਅਖਬਾਰੇ ਦਰਬਾਰੇ ਮੱਲਾ ਮੁਤਾਬਕ ਬਾਬਾ Banda Singh ਬਹਾਦਰ ਨੇ ਉਕਤ ਰਾਜਿਆਂ ਨੂੰ ਕਿਲ੍ਹੇ ਅੰਦਰੋਂ ਚਿੱਠੀ ਭੇਜੀ ਅਤੇ ਸੁਲ੍ਹਾ ਕਰਨ ਦੀ ਪੇਸ਼ਕਸ਼ ਕੀਤੀ, ਪਰ ਇਹਨਾਂ ਰਾਜਿਆਂ ਨੇ ਮੁਗਲਾਂ ਨਾਲ ਵਫਾਦਾਰੀ ਨਿਭਾਉਂਦੇ ਹੋਏ ਭੇਜੇ ਗਏ ਸਿੱਖ ਦੂਤਾਂ ਦਾ ਹੀ ਕਤਲ ਕਰ ਦਿੱਤਾ। ਇਹਨਾਂ ਰਾਜਿਆਂ ਦੇ ਵਾਪਸ ਜਾਣ ਤੋਂ ਬਾਅਦ ਬਾਬਾ Banda Singh ਬਹਾਦਰ ਨੇ ਸਢੌਰੇ ਅਤੇ ਲੋਹਗੜ੍ਹ ਦੇ ਕਿਲ੍ਹੇ ਤੇ ਫਿਰ ਤੋਂ ਕਬਜ਼ਾ ਕਰ ਲਿਆ। ਇਸੇ ਤਰ੍ਹਾਂ ਬਹੁਤ ਸਾਰੇ ਪਹਾੜੀ ਰਾਜੇ ਵੀ ਬਾਬਾ Banda Singh ਬਹਾਦਰ ਦੇ ਖਿਲਾਫ ਸੀ। ਕੁਝ ਕੁ ਜਿਹੜੇ ਮੁਗਲਾਂ ਤੋਂ ਦੁਖੀ ਸਨ, ਉਹ ਵੀ ਮੁਗਲ ਹਕੂਮਤ ਦੇ ਦਬਾਅ ਹੇਠ ਸਨ। ਉਹਨਾਂ ਵਿੱਚੋਂ ਕਈ ਸਿੱਖਾਂ ਦੀ ਹਮਾਇਤ ਕਰਨ ਦੀ ਕੋਸ਼ਿਸ਼ ਕਰਦੇ ਸਨ, ਪਰ ਮੁਗਲਾਂ ਨੂੰ ਆਪਣੀ ਵਫਾਦਾਰੀ ਦਾ ਸਬੂਤ ਦੇਣ ਲਈ ਮੁਗਲਾਂ ਨਾਲ ਜੰਗ 'ਚ ਸ਼ਹੀਦ ਹੋ ਗਏ ਸਿੱਖਾਂ ਦੇ ਸਿਰ ਵੱਢ ਕੇ ਭੇਜ ਦਿੰਦੇ ਸੀ। ਪਰ ਅਜਿਹੇ ਬਹੁਪੱਖੀ ਵਿਰੋਧਾਂ ਦੇ ਹੁੰਦਿਆਂ ਬਾਬਾ ਜੀ ਆਪਣੇ ਸਿਧਾਂਤਾਂ ਤੇ ਪੱਕੇ ਰਹੇ ਅਤੇ ਸਦੀਆਂ ਤੋਂ ਲਤਾੜੇ ਲੋਕਾਂ ਹੱਥ ਸੱਤਾ ਦੀ ਅਗਵਾਈ ਦੇ ਕੇ ਉਹਨਾਂ ਨੇ ਇਤਿਹਾਸ 'ਚ ਇੱਕ ਅਦੁੱਤੀ ਮਿਸਾਲ ਕਾਇਮ ਕੀਤੀ। ਅਜਿਹਾ ਨਹੀਂ ਕਿ ਦੱਬੇ ਕੁਚਲੇ ਕਿਸਾਨ ਅਤੇ ਕਿਰਤੀ ਲੋਕ ਬਾਬਾ Banda Singh ਬਹਾਦਰ ਨਾਲ ਜ਼ਮੀਨਾਂ ਜਾਂ ਅਹੁਦੇ ਲੈਣ ਲਈ ਹੀ ਜੁੜੇ ਸਨ। ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਨੇ ਹਿੰਦੂਆਂ ਨੂੰ ਸਿੱਖਾਂ ਨਾਲੋਂ ਨਿਖੇੜਨ ਲਈ ਸ਼ਾਹੀ ਫਰਮਾਨ ਜਾਰੀ ਕਰ ਦਿੱਤਾ ਕਿ ਮੁਗਲ ਸ਼ਾਹੀ ਦਰਬਾਰ ਲਈ ਕੰਮ ਕਰਦੇ ਹਿੰਦੂ ਆਪਣੇ ਸਿਰ ਮਨਵਾ ਦੇਣ। ਇਸ ਸਮੇਂ ਬਹੁਤ ਸਾਰੇ ਹਿੰਦੂਆਂ ਨੇ ਐਵੇਂ ਕੀਤਾ ਵੀ, ਪਰ ਬਹੁਤ ਸਾਰੇ ਹਿੰਦੂ ਉਹ ਵੀ ਸਨ ਜੋ ਨਿਰਸਵਾਰਥ ਹੋ ਕੇ ਬਾਬਾ Banda Singh ਬਹਾਦਰ ਦੇ ਨਾਲ ਲੜਦੇ ਰਹੇ। ਬਾਬਾ Banda Singh ਬਹਾਦਰ ਵੱਲੋਂ ਕੀਤੇ ਜ਼ਮੀਨੀ ਸੁਧਾਰ ਸਥਾਈ ਸਨ। ਬਾਬਾ ਜੀ ਅਤੇ ਉਹਨਾਂ ਦੇ ਸਾਥੀਆਂ ਦੀ ਸ਼ਹੀਦੀ ਤੋਂ ਬਾਅਦ ਇੱਕ ਵਾਰ ਮੁਗਲਾਂ ਦੀ ਸ਼ਹਿ ਤੇ ਪਲਦੀ ਜ਼ਿਮੀਂਦਾਰੀ ਨੇ ਫਿਰ ਸਿਰ ਚੁੱਕਿਆ, ਪਰ ਮਿਸਲਾਂ ਦੇ ਦੌਰ 'ਚ ਸਿੱਖਾਂ ਹੱਥ ਸੱਤਾ ਆਉਣ ਨਾਲ ਜ਼ਮੀਨ ਦੀ ਮਾਲਕੀ ਦੇ ਹੱਕ ਮੁੜ ਹਲਵਾਕਾਂ ਨੂੰ ਮਿਲ ਗਏ। ਇਹ ਇਨਕਲਾਬ ਕੋਈ ਆਮ ਇਨਕਲਾਬ ਨਹੀਂ ਸੀ, ਇਹ ਇਸ ਧਰਤੀ ਦਾ ਸਭ ਤੋਂ ਵੱਡਾ ਇਨਕਲਾਬ ਸੀ ਜਿਸ ਨੇ ਇਸ ਧਰਤੀ ਦਾ ਡਾਇਨਾਮਿਕਸ ਬਦਲ ਦਿੱਤਾ।